ਇਵੈਂਟ ਹੋਇਆ ਉਸ ਤੋਂ ਕੀ ਜਾਣਕਾਰੀ ਹੈ ਕਿ ਜਿੰਨੇ ਲੋਕ ਜੋ ਰਿਜਿਸਟਰਡਾਈ ਹੋਏ ਨੇ ਕੀ ਅਰੈਸਟ ਕੀ ਲਖੋ ਇਸ ਦੇ ਵਿੱਚ ਪੰਜਾਬ ਸਰਕਾਰ ਤੇ ਸਾਡੇ ਮਾ ਜੋ ਡੀਜੀਪੀ ਪੰਜਾਬ ਗੌਰ ਯਾਦਵ ਜੀ ਦੀ ਜਾਂ ਤਾਂ ਪਾਪ ਜਿਹੜਾ ਜ਼ੀਰੋ ਟੋਲਰੈਂਸ ਹੈਗੀ ਹੈ ਜਿਹੜਾ ਕੋਈ ਵੀ ਹਾਰਡ ਕੋਰ ਕ੍ਰਾਈਮਨਲ ਹੈਗਾ ਇਸ ਤੇ ਕਾਰਵਾਈ ਕਰਦੇ ਹੋਏ ਸਾਡੇ ਗੌਰਵ ਪੂਰਾ ਜੀ ਜਿਹੜੀ ਐਸਐਸਪੀ ਜਿਹੜੇ ਹੈਗੇ ਨੇ ਕਪੂਰਥਲਾ ਜੀ ਇਹਨਾਂ ਸਾਡੇ ਕੋਲ ਕੱਲ ਇਨਫੋਰਮੇਸ਼ਨ ਸੀਗੀ ਕਿ ਇੱਕ ਸਾਡੇ ਨਟੋਰੀਅਸ ਜਿਹੜੇ ਦੋ ਇੱਕ ਬੰਦੇ ਹੈਗੇ ਨੇ ਅੰਮ੍ਰਿਤਸਰ ਦੇ ਉਹ ਸਾਡੇ ਕਪੂਰਥਲੇ ਤੋਂ ਫੱਤੂ ਟਿੰਗੇ ਏਰੀਏ ਦੇ ਵਿੱਚ ਜਿਹੜੇ ਹੈਗੇ ਮੂਵਮੈਂਟ ਹੈਗੀ ਔਰ ਉਹ ਕੋਈ ਵਾਰਦਾਤ ਕਰਨ ਦੇ ਅੰਜਾਮ ਤੇ ਇਮੀਡੀਏਟਲੀ ਐਸਐਸਪੀ ਸਾਹਿਬ ਗੌਰਵਪੁਰਦਾ ਜੀ ਨੇ ਜਿਹੜੀਆਂ ਹੈਗੀਆਂ ਦੋ ਟੀਮਾਂ ਬਣਾਈਆਂ ਜਿਹਦੇ ਵਿੱਚ ਇੱਕ ਟੀਮ ਜਿਹੜੀ ਸੀ ਐਸਪੀ ਡੀ ਸਾਹਿਬ ਦੀ ਸੀਗੀ ਉਹਨਾਂ ਦੇ ਨਾਲ ਸਾਡੇ ਇੰਚਾਰਜ ਸੀਆਈਏ ਜਰਨੈਲ ਸਿੰਘ ਔਰ ਦੂਸਰੀ ਜਿਹੜੀ ਡੀਐਸਪੀ ਸੁਲਤਾਨਪੁਰ ਲੋਧੀ ਦੀ ਹਰਗੁਰਦੇਵ ਜੀ ਉਹਨਾਂ ਦੀ ਸੀਗੀ ਇਹਨਾਂ ਟੀਮਾਂ ਨੇ ਜਦੋਂ ਚੇਸ ਕੀਤਾ ਤਾਂ ਇਹਨਾਂ ਨੇ ਇੱਕ ਆਈ 20 ਜਿਹੜੀ ਸੀਗੀ ਉਹਨੂੰ ਫਿਗਰ ਆਊਟ ਕੀਤਾ ਜਿਹਦਾ ਵਾਈਟ ਰੰਗ ਦਾ ਜਿਹੜਾ ਸੀਗਾ ਆਈ 20 ਜਿਹਦਾ ਨੰਬਰ ਪੀਬ 0649 ਸੀਗਾ ਜਦੋਂ ਇਹਨਾਂ ਨੂੰ ਰੁਕਣ ਦਾ ਇਸ਼ਾਰਾ ਕੀਤਾ ਤਾਂ ਇਹਨਾਂ ਨੇ ਬੜੀ ਤੇਜ਼ੀ ਨਾਲ ਗੱਡੀ ਉੱਥੋਂ ਹੋਰ ਕੱਢ ਲਈ ਸੋ ਸਾਡੀਆਂ ਪੁਲਿਸ ਪਾਰਟੀ ਨੇ ਬੜੀ ਮੁਸ਼ਤਦੀ ਨਾਲ ਇਹਨਾਂ ਦਾ ਪਿੱਛਾ ਕੀਤਾ ਔਰ ਜਦੋਂ ਇਹਨੂੰ ਪਿੱਛਾ ਕਰ ਰਹੀ ਸੀਗੇ ਤੇ ਫੱਤੂ ਢਿੰਗੇ ਦੇ ਏਰੀਏ ਦੇ ਵਿੱਚ ਜਾ ਕੇ ਇਹਨਾਂ ਨੂੰ ਜਿਹੜਾ ਸਾਡੇ ਪੁਲਿਸ ਪਾਰਟੀ ਤੇ ਫਾਇਰਿੰਗ ਹੈ ਪੁਲਿਸ ਪਾਰਟੀ ਨੇ ਵੀ ਜਵਾਬੀ ਇਹਨਾਂ ਦੇ ਫਾਇਰ ਕੀਤਾ ਔਰ ਲੱਕੀਲੀ ਕਿਉਂਕਿ ਸਪੀਡਾਂ ਦੋਨਾਂ ਦੀਆਂ ਜ਼ਿਆਦਾ ਸੀਆਂ ਗੱਡੀਆਂ ਦੀਆਂ ਇਸ ਕਰਕੇ ਫਾਇਰਿੰਗ ਮਿਸ ਹੋ ਗਈ ਇਸ ਤੋਂ ਬਾਅਦ ਚ ਸਾਡੀਆਂ ਜਿਹੜੀਆਂ ਪੁਲਿਸ ਪਾਰਟੀਆਂ ਸੀਗੀਆਂ ਇਹਨਾਂ ਨੇ ਕੀਪੋਰਟ ਦੇ ਏਰੀਆ ਦੇ ਵਿੱਚ ਜਿਹੜਾ ਹੈਗਾ ਇਹਨਾਂ ਨੂੰ ਜਿਹੜਾ ਸਾਰੇ ਪਾਸਿਓਂ ਘੇਰ ਕੇ ਇਹਨਾਂ ਬੰਦਿਆਂ ਨੂੰ ਰਾਉਂਡ ਅਪ ਰਾਉਂਡ ਅਪ ਕੀਤਾ ਔਰ ਇਹ ਬੰਦੇ ਆਪਣੀ ਜਾਣ ਪਛਾਣ ਦੇ ਲਈ ਜਿਹੜੇ ਸੀਗੇ ਉੱਥੇ ਸਕੂਲ ਸੀਗਾ ਇੱਕ ਸਕੂਲ ਦੇ ਬਿਲਡਿੰਗ ਦੇ ਵਿੱਚ ਚੜ ਗਏ ਔਰ ਸਕੂਲ ਦੇ ਬਿਲਡਿੰਗ ਦੇ ਵਿੱਚ ਜਦੋਂ ਇਹਨਾਂ ਨੂੰ ਘੇਰਾ ਪੈ ਗਿਆ ਪੁਲਿਸ ਨੂੰ ਇਹਨਾਂ ਨੂੰ ਪਤਾ ਲੱਗਿਆ ਸਾਰੇ ਪਾਸੇ ਹੁਣ ਭੱਜ ਨਹੀਂ ਸਕਦੇ ਅਸੀਂ ਇਹਨਾਂ ਦੇ ਉੱਤੋਂ ਛਾਲਾਂ ਮਾਰੀਆਂ ਔਰ ਪਿੱਛੇ ਜਿਹੜਾ ਸਟੇਡੀਅਮ ਸੀਗਾ ਉਹ ਹਾਰਡ ਸੀਗਾ ਉਹਦਾ ਸਰਫੇਸ ਇਹਦੇ ਕਰਕੇ ਇਹਨਾਂ ਦੇ ਕਾਫੀ ਸੱਟਾ ਸੱਟਾਂ ਲੱਗੀਆਂ ਨੇ ਜੋ ਇਹ ਜ਼ੇਰੇ ਅਲਾਲ ਹੈ ਕਿ ਸੋ ਇਹਨਾਂ ਦੇ ਕੋਲੋਂ ਜਿਹੜ ਤੇ ਸਾਨੂੰ ਜਿਹੜੀ ਹੈ 110 ਗ੍ਰਾਮ ਹੈਰੋਇਨ ਔਰ ਇੱਕ ਇਹਨਾਂ ਦੇ ਕੋਲੋਂ ਸਾਨੂੰ 7.6 ਜਿਹੜਾ ਹੈਗਾ ਪਿਸਟਲ ਔਰ ਤਿੰਨ ਜ਼ਿੰਦਾ ਕਾਰਤੂਸ ਔਰ ਇੱਕ i20 ਗੱਡੀ ਜਿਹੜੀ ਹੈ ਰਿਕਵਰ ਹੋਈ ਹੈ ਜੀ ਨਾਮ ਇਹਨਾਂ ਦੇ ਇਹਨਾਂ ਦਾ ਜਿਹੜਾ ਜਗਤੀ ਸਿੰਘ ਜੱਗਾ ਹੈਗਾ ਜੀ ਇਹ ਆਪਣੇ ਪੱਤੀ ਮਲਕੋ ਸੁਲਤਾਨਪੁਰ ਦਾ ਅੰਮ੍ਰਿਤਸਰ ਦਾ ਰਹਿਣ ਵਾਲਾ ਕਰਮਬੀਰ ਸਿੰਘ ਜਿਹੜਾ ਹੈਗਾ ਕ੍ਰਿਸ਼ਨਾ ਕਲੋਨੀ ਸੁਲਤਾਨਪੁਰ ਦਾ ਹੈ ਜਿਹੜਾ ਜਕਤਰੀ ਜੱਗਾ ਇਹਦੇ ਉੱਤੇ 14 ਮੁਕਦਮੇ ਦਰਜ ਹੈਗੇ ਨੇ ਔਰ ਜਿਹੜਾ ਦੂਸਰਾ ਕਨਵੀਸ ਹੈਗਾ ਇਹਦੇ ਉੱਤੇ ਵੀ ਇੱਕ ਮੁਕਦਮਾ ਦਰਜ ਹੈਗਾ। ਤੇ ਇਹ ਜਿਹੜਾ ਵੈਪਨ ਤੇ ਇਹਨਾਂ ਕੋਲ ਜਿਹੜਾ ਐਨਡੀਪੀਐਸ ਦੀ ਰਿਕਵਰੀ ਹੈ ਕੁਝ ਫਾਈਂਡ ਆਊਟ ਹੋ ਸਕੇ ਕਿ ਆਪਣੇ ਲਈ ਸੀ ਦੇਣ ਆ ਰਹੇ ਸੀ ਜਾਂ ਵੈਪਨ ਇਹਨਾਂ ਨੇ ਕਿਹੜੇ ਦੇਖੋ ਇਹ ਜਿਹੜੇ ਹਾਰਡ ਕੋਰ ਕਿਦਾਂ ਇਹਦੇ ਆਲਰੇਡੀ ਚਾਹ ਤਾਂ 14 ਮੁਕਦਮੇ ਉੱਤੇ ਦਰਜ ਹੈਗੇ ਨੇ ਔਰ ਸਾਨੂੰ ਇਨਫੋਰਮੇਸ਼ਨ ਸੀ ਕਿ ਕੁਝ ਕਰਨ ਜਾ ਰਹੇ ਨੇ ਸਾਡੇ ਏਰੀਆ ਦੇ ਵਿੱਚ ਉਸੇ ਲੀਡ ਦੇ ਉੱਤੇ ਹੀ ਇਹ ਕਾਰਵਾਈ ਕੀਤੀ ਗਈ ਬਾਕੀ ਜਿਹੜੀ ਹੈਗੀ ਹੈ ਪੁੱਛ ਕੇ ਜਾਣਾਂ ਦੀ ਜਿਹੜੀ ਹੈ ਡਿਟੇਲ ਨਾਲ ਚੱਲ ਕੇ ਤੁਹਾਨੂੰ ਹੋਰ ਵੀ ਚੜ੍ਹੇ ਖੁਲਾਸੇ ਹੈ 3rd ਪਰਸਨ ਕੌਣ ਹੈ ਜਿਹੜਾ ਦੇਖੋ ਮੈਂ ਨਾਮ ਨਹੀਂ ਡਿਸਕਲੋਸ ਕਰ ਪਾਵਾਂਗਾ ਉਹ ਰੈਗੂਲਰਿਟੀਫਾਈ ਹੋ ਗਿਆ ਕੱਲੀਆਂ ਪਰਸੋਂ ਤੱਕ ਉਹ ਵੀ ਇਹ ਇਹ ਸਰ ਜਿਹੜਾ ਤੁਸੀਂ ਦੱਸਿਆ ਟੂਟਲ ਆਪਰੇਸ਼ਨ ਕਿੰਨੀ ਦੇਰ ਚੱਲਿਆ ਜਦੋਂ ਫਾਇਰ ਐਕਸਚੇਂਜ ਹੋਏ ਨੇ ਔਰ ਅਪਰੋਕਸੀਮੇਟਲੀ ਸਾਡੇ ਕੋਲ ਜਦੋਂ ਇਨਫੋਰਮੇਸ਼ਨ ਆਈ ਇਨਫੋਰਮੇਸ਼ਨ ਨੂੰ ਟਾਈਮ ਲਾਉਂਦਿਆਂ ਸਾਨੂੰ ਸਾਰਾ ਸੈਟਅਪ ਕਰਦੇ ਹੱਦ ਤੱਕ ਘੰਟਾ ਲੱਗਾ ਹੋਵੇਗਾ ਉਸ ਤੋਂ ਬਾਅਦ ਜਿਹੜਾ ਸੀਗਾ 40-45 ਮਿੰਟ ਦਾ ਸਾਰਾ ਮਤਲਬ ਇਹ 1 ਡੇਟ ਕਾਫੀ ਆਪਰੇਸ਼ਨ ਚੱਲੇ ਆ ਫਿਰ ਉਹਦੀ ਚੇਜ਼ ਆਊਟ ਹੋਈ ਕਿਉਂਕਿ ਵੀਕਲ ਓਵਰ ਸਪੀਡ ਸੀਗੇ ਫਿਰ ਅੱਗੇ ਨਾਕੇ ਲਵਾਏ ਸੋ ਇਸ ਤਰੀਕੇ ਬਹੁਤ ਕੋਆਰਡੀਨੇਟ ਕਰਕੇ ਜਿਹੜਾ ਸੀਗਾ ਵੀ ਸਾਡੇ ਏਰੀਏ ਚ ਹੀ ਕਨਫਾਈਨ ਰਹਿਣ ਬਾਹਰ ਨਾ ਜਾਣ ਔਰ ਇਹ ਫੜੇ ਜਾਣੇ ਬੜੀ ਵਧੀਆ ਜਿਹੜਾ ਸੀ ਆਈਏ ਦਾ ਔਰ ਸੁਲਤਾਨਪੁਰ ਲੋਧੀ ਜਿਹੜੀ ਹੈਗੇ ਪੁਲਿਸ ਨੇ ਕੋਆਰਡੀਨੇਟ ਇੱਕ ਐਫਰਟ ਕਰਕੇ ਆਪਰੇਸ਼ਨ ਕਰਕੇ ਇਹ ਬੰਦੇ ਨੂੰ ਫੜ ਕੇ ਇਹਨੂੰ ਨਿਊਟਰਲਾਈਜ਼ ਕੀਤਾ ਫਾਇਰ ਜਿੰਨੇ ਹੋਇਆ ਫਾਇਰ ਤਿੰਨ ਰਾਉਂਡ ਕੀਤੇ ਸੀਗੇ ਜਵਾਬੀ ਪੁਲਿਸ ਨੇ ਵੀ ਫਾਇਰ ਕੀਤੇ ਹੈਗੇ ਤੇ ਚਿਹਰੇ ਇਲਾਜ ਕਿੱਨੇ ਜਾਣੇ ਇਹਰੇ ਅਲਾ ਜਿਹੜਾ ਜਸਪੀ ਜੱਸਾ ਹੈਗਾ ਇਹਦੇ ਸੱਟਾਂ ਕਿਉਂਕਿ ਇਹਨੇ ਜਦੋਂ ਪੁਲਸ ਨੂੰ ਘੇਰਾ ਵੇਖ ਕੇ ਉਤੋਂ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਫੁਰੇ ਦੇ ਕਾਫੀ ਜੜੀਆਂ ਸੀਗੀਆਂ ਸੱਟਾਂ ਉਹਨਾਂ ਦਾ ਜਿਹੜੇ ਕਿੰਨੇ ਵੈਪਨ ਸੀ ਉਹਨੇ ਤੋਂ ਉਹਨਾਂ ਕੋਲ ਇੱਕ ਵੈਪਨ ਕਵਰ